ਅ, ਸੋ ਮੈਂ ਇਸ ਵੇਲੇ ਮੌਜੂਦ ਹਾਂ ਸ਼ਹਿਰ ਧਾਰੀਵਾਲ ਦੇ ਕੋਹਲੀ ਹੌਸਪੀਟਲ ਦੇ ਵਿੱਚ, ਅ, ਜਿਸ ਨੂੰ ਕੁਝ ਸਮਾਂ ਪਹਿਲਾਂ ਆਪਾਂ ਸਾਰੇ ਜਾਣਦੇ ਹੀ ਆ ਕਿ E M C ਗਰੁੱਪ ਆਫ hospitals ਨੇ ਜਿਹੜਾ ਵਾ ਟੇਕ ਓਵਰ ਕਰ ਲਿਆ ਸੀਗਾ ਔਰ ਇਸ ਦੇ ਨਾਲ ਹੀ ਜਿਹੜਾ ਵਾ ਇਸ ਹੌਸਪੀਟਲ ਦਾ ਜਿਹੜਾ ਵਾ ਸਾਰਾ ਇੱਕ ਸਰੂਪ ਹੀ ਬਦਲ ਚੁੱਕਿਆ ਵਾ। ਅ, ਕਈ ਤਰ੍ਹਾਂ ਦੇ ਮਾਹਿਰ ਡਾਕਟਰ ਜਿਹੜੇ ਇਸ ਵੇਲੇ ਸ਼ਹਿਰ ਧਾਰੀਵਾਲ ਦੇ ਵਿੱਚ ਮੌਜੂਦ ਨੇ ਔਰ ਅ, ਸਮੁੱਚੇ ਇਲਾਕੇ ਦੇ ਵਿੱਚ ਅ, ਆਪਾਂ ਕਹਿ ਸਕਦੇ ਹਾਂ ਕਿ ਕੋਹਲੀ ਹੌਸਪੀਟਲ ਜਿਹੜਾ ਵਾ ਧਾਰੀਵਾਲ ਡਡਵਾਂ ਰੋਡ ਤੇ ਅ, ਲੋਕਾਂ ਦੇ ਲਈ ਜਿਹੜਾ ਵਾ ਇੱਕ ਵਰਦਾਨ ਸਾਬਿਤ ਹੋ ਰਿਹਾ। ਸਰਦੀਆਂ ਦਾ ਮੌਸਮ ਦੋਸਤੋ ਆ ਚੁੱਕਿਆ ਵਾ ਔਰ ਸਭ ਤੋਂ ਜ਼ਿਆਦਾ ਇਹਨਾਂ ਦਿਨਾਂ ਦੇ ਵਿੱਚ ਦਿੱਕਤ ਆਉਂਦੀ ਆ ਹੱਡੀਆਂ ਨੂੰ ਲੈ ਕੇ, ਕਿ ਜਦੋਂ ਠੰਡ ਲੱਗਦੀ ਆ ਤਾਂ ਹਰ ਕੋਈ ਕਹਿੰਦਾ ਵੀ ਮੇਰੇ ਇੱਥੇ ਦਰਦ ਆ ਜਾਂ ਮੇਰੇ ਇੱਥੇ ਦਰਦ ਆ। ਸਾਡੇ ਨਾਲ ਆਰਥੋ ਦੇ ਹੱਡੀਆਂ ਦੇ ਐਕਸਪਰਟ ਡਾਕਟਰ ਜਿਹੜੇ ਆ ਕੋਹਲੀ ਹੌਸਪੀਟਲ ਧਾਰੀਵਾਲ ਤੋਂ ਗੱਲਬਾਤ ਦੇ ਲਈ ਮੌਜੂਦ ਨੇ। ਅ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਅ, ਸਰ, ਗੱਲਬਾਤ 'ਚ ਤੁਹਾਡਾ ਸਵਾਗਤ ਆ। ਸਭ ਤੋਂ ਪਹਿਲਾਂ ਥੋੜਾ ਜਿਹਾ ਦਰਸ਼ਕਾਂ ਨੂੰ ਅ, ਆਪਣਾ ਨੇਮ ਔਰ ਆਪਣੀ ਪੜ੍ਹਾਈ ਬਾਰੇ ਜਿਹੜਾ ਜਾਣੂ ਕਰਵਾਇਓ ਜੀ।
ਅ, ਮੇਰਾ ਨਾਮ ਡਾਕਟਰ ਸ਼ੈਲੰਦਰਜੀਤ ਸਿੰਘ ਹੈ।
ਜੀ ਸਰ।
ਮੈਂ ਆਪਣੀ ਅ, ਜਿਹੜੀ ਆਰਥੋਪੈਡਿਕਸ ਦੀ ਟ੍ਰੇਨਿੰਗ ਹੈ, ਉਹ ਮੈਂ ਅੰਮ੍ਰਿਤਸਰ ਮੈਡੀਕਲ ਕਾਲਜ ਤੋਂ ਲਈ ਸੀਗੀ।
ਹੂੰ ਹੂੰ
ਉਸ ਤੋਂ ਬਾਅਦ ਮੈਂ ਮਲਟੀਪਲ ਫੈਲੋਸ਼ਿਪਸ ਕੀਤੀ ਹੋਈ ਹੈ, ਜਿੱਦਾਂ ਜਿਹੜੀ ਪੂਨੇ ਹੁੰਦੀ ਹੈ ਜਾਂ ਅਮਰੀਕਨ ਅਕੈਡਮੀ ਦੀ ਹੁੰਦੀ ਹੈ, ਉਹ ਫੈਲੋਸ਼ਿਪਸ ਕੰਪਲੀਟ ਕੀਤੀ ਹੈ।
ਓਕੇ।
ਤੇ ਇਸ ਵੇਲੇ ਅਸੀਂ ਕੋਹਲੀ ਹੌਸਪੀਟਲ 'ਚ ਮੈਂ ਸਵੇਰੇ ਦਸ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਫॉर ਓਪੀਡੀ ਅਵੇਲੇਬਲ ਹੁੰਦਾ।
ਜੀ ਅ, ਡਾਕਟਰ ਸਾਹਿਬ, ਕੀ ਕਾਰਨ ਅ, ਅ, ਕਾਰਨ ਆ ਕਿ ਜਦੋਂ ਸਰਦੀ ਦਾ ਮੌਸਮ ਆਉਂਦਾ ਵਾ ਤੇ ਲੋਕਾਂ ਨੂੰ ਮਤਲਬ ਸਰੀਰ ਦੇ ਵਿੱਚ ਦਰਦਾਂ ਦੀ ਬੜੀ ਦਿੱਕਤ ਆਉਂਦੀ ਹੈ ਜੀ?
ਸਰਦੀਆਂ 'ਚ ਜਦੋਂ ਵੀ ਸਰਦੀਆਂ ਆਉਂਦੀਆਂ ਤੇ ਜਿਹੜੇ ਜੋੜਾਂ ਦੇ ਹੁੰਦੇ ਆ, ਉਹਦੇ ਆਲੇ ਦੁਆਲੇ ਪੱਠੇ ਜਿਹੜੇ ਹੁੰਦੇ ਆ ਸਾਰੇ ਟਾਈਟ ਹੋ ਜਾਂਦੇ ਆ। ਉਹਦੇ ਕਰਕੇ ਖਾਸ ਕਰ ਆਰਥਰਾਈਟਿਸ ਦੀ ਪ੍ਰੋਬਲਮਸ, ਗੈਂਠੀਏ ਦੀ ਪ੍ਰੋਬਲਮ ਔਰ ਅਕੜਾਪਨ ਜਿਹਨੂੰ ਕਹਿੰਦੇ ਆ, ਗਰ- ਗਰਦਨਾਂ ਗਰਦਨ ਦੀ ਪ੍ਰੋਬਲਮ, ਇਹ ਸਭ ਥੋੜੀ ਵੱਧ ਜਾਂਦੀ ਹੈ ਸਰਦੀਆਂ ਦੇ ਵਿੱਚ।
ਜੀ ਜੀ, ਜੀ। ਜੀ। ਸਰ, ਆਮ ਲੋਕਾਂ ਨੂੰ ਜਿਹੜਾ ਵਾ ਇਸ ਸਮੱਸਿਆ ਤੋਂ ਬਚਣ ਦੇ ਲਈ ਅ, ਕੁਝ ਅ, ਕਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਦਾ ਪਰਹੇਜ਼ ਖਾਣ ਪੀਣ ਚ ਕਰਨਾ ਚਾਹੀਦਾ ਵਾ ਜਾਂ ਕਿਹੜੀਆਂ ਚੰਗੀ ਖੁਰਾਕ ਨੂੰ ਇਸਤੇਮਾਲ ਕਰਨਾ ਚਾਹੀਦਾ ਜਿਹਦੇ ਨਾਲ ਲੋਕ ਤੰਦਰੁਸਤ ਰਹਿ ਸਕਣ?
ਅਗਰ ਅਸੀਂ ਦੇਖੀਏ ਉਹ ਚੀਜ਼ ਬਾਰੇ ਤੇ ਆਮ ਤੌਰ ਲੋਕਾਂ ਨੂੰ ਥੋੜਾ ਪਾਣੀ ਜ਼ਿਆਦਾ ਪੀਣਾ ਚਾਹੀਦਾ ਹੈ, ਥੋੜਾ ਮਿੱਠੇ ਦਾ ਪਰਹੇਜ਼ ਕਰਨਾ ਚਾਹੀਦਾ ਹੈ।
ਜੀ ਹੂੰ ਹੂੰ
ਬਾਕੀ ਘਰ ਦਾ ਜਿਹੜਾ ਨਾਰਮਲ ਖਾਣਾ ਹੈ, ਉਹ ਖਾਣਾ ਚਾਹੀਦਾ। ਬਾਹਰ ਦੀ ਰੋਟੀ ਜਿਹੜੀ ਹੈ, ਬਰਗਰ, ਪੀਜ਼ਾ, ਇਹ ਸਭ ਥੋੜੀ ਅਵੋਇਡ ਕਰਨੀ ਚਾਹੀਦੀ ਹੈ।
ਜੀ ਜੀ
ਬਾਕੀ ਸਰਦੀਆਂ ਦੇ ਵਿੱਚ ਪਾਣੀ ਥੋੜਾ ਘੱਟ ਪੀਂਦੇ ਆ, ਉਹਦੇ ਕਰਕੇ ਕਾਫੀ ਲੋਕਾਂ ਦੇ ਯੂਰਿਕ ਐਸਿਡ ਲੈਵਲ ਵੱਧ ਜਾਂਦਾ ਹੈ।
ਹਾਂ
ਉਹਦੇ ਕਰਕੇ ਫਿਰ ਸਵੇਰੇ ਸਵੇਰੇ ਉਹਨਾਂ ਜੋੜਾਂ 'ਚ ਅਕੜਾ ਤੇ ਥੋੜੀ ਥਕਾਵਟ ਇਦਾਂ ਦੀ ਫੀਲ ਹੁੰਦੀ ਹੈ।
ਹਾਂਜੀ ਹਾਂਜੀ ਡਾਕਟਰ ਸਾਹਿਬ, ਕੋਈ ਕੋਈ ਪਾਰਟਿਕੂਲਰ ਕੋਈ ਐਕਸਰਸਾਈਜ਼ ਵੀ ਇਦਾਂ ਦੀ ਕੋਈ ਦੱਸਣਾ ਚਾਹੋਗੇ ਜਿਹੜੀ ਮਤਲਬ ਹਰ ਲੋਕ ਜਿਹੜੇ ਆ ਰੂਟੀਨ ਦੇ ਵਿੱਚ ਜਿਹੜਾ ਵਾ ਉਸ ਨੂੰ ਅਪਣਾ ਕੇ ਥੋੜਾ ਤੰਦਰੁਸਤ ਰੱਖ ਸਕਦੇ ਇਹਨਾਂ ਦਿਨਾਂ 'ਚ, ਕਿਉਂਕਿ ਸਮੋਗ ਕਾਫੀ ਆ, ਧੂੜ ਵੀ ਬੜੀ ਪੈ ਰਹੀ ਆ, ਅ, ਆਮ ਲੋਕਾਂ ਕੋਲ ਸੈਰ ਵੀ ਕਰਨ ਜਿਹੜਾ ਸਵੇਰ ਸ਼ਾਮ ਨਹੀਂ ਜਾਇਆ ਜਾ ਰਿਹਾ।
ਕਾਫੀ ਮੁਸ਼ਕਿਲ ਹੈ।
ਸਰ, ਉਹਨਾਂ ਦੇ ਲਈ ਕੀ ਮਤਲਬ ਹੱਲ ਕੀ ਹੈ ਵਿੱਚ?
ਮੈਂ ਸੁਜੈਸਟ ਤਾਂ ਇਹੀ ਕਰ ਸਕਦਾ ਕਿ ਜਿਹੜੇ ਲੋਕਾਂ ਕੋਲ ਯੋਗਾ ਦੀ ਐਕਸਰਸਾਈਜ਼ ਪੋਸੀਬਲ ਹੈ, ਯੋਗਾ ਜ਼ਰੂਰ ਕਰਨ।
ਹਾਂ ਹਾਂ ਜੀ
ਉਹ ਉਹ ਸਰੀਰ ਦਾ ਜਿਹੜੇ ਜਿੰਨੇ ਅੰਗ ਹੈਗੇ, ਪ੍ਰੋਪਰਲੀ ਸਟ੍ਰੈਚ ਵੀ ਕਰ ਦਿੰਦੇ ਆ, ਰਿਲੈਕਸ ਵੀ ਕਰ ਦਿੰਦੇ ਆ।
ਜੀ।
ਉਹੋ ਜਿਹੀ ਐਕਸਰਸਾਈਜ਼ ਕਰਨ। ਬਾਕੀ ਸੁਜੈਸ਼ਨਸ ਹੈ ਕਿ ਅਗਰ ਕੋਈ ਪ੍ਰੋਬਲਮ ਆਂਦੀ ਤੇ ਇਮੀਡੀਏਟਲੀ ਸਪੈਸ਼ਲਿਸਟ ਨੂੰ ਜ਼ਰੂਰ ਦਿਖਾਣਾ ਚਾਹੀਦਾ ਹੈ।
ਅ, ਡਾਕਟਰ ਸਾਹਿਬ, ਅ, ਕਿਉਂਕਿ ਤੁਹਾਡਾ ਤਾਂ ਲੰਬਾ ਤਜਰਬਾ ਵਾ ਇਸ ਫੀਲਡ ਦੇ ਵਿੱਚ, ਸ਼ੁਰੂਆਤੀ ਲੱਛਣ ਜਿਹੜੇ ਆ ਉਹ ਕੀ ਹੁੰਦੇ ਆ ਜੋੜਾਂ ਦੇ ਦਰਦ ਦੇ? ਕਿਉਂਕਿ ਕਈ ਵਾਰੀ ਕਈ ਕੇਸਾਂ 'ਚ ਅਸੀਂ ਦੇਖਦੇ ਹਾਂ ਕਿੰਨਾ ਹੀ ਸਿਸਟਮ ਜਿਹੜਾ ਵਿਗੜਦਾ ਵਿਗੜਦਾ ਅੱਗੇ ਚਲਾ ਜਾਂਦਾ ਵਾ, ਫਿਰ ਲਾਸਟ ਵਿੱਚ ਜਦੋਂ ਪ੍ਰੋਬਲਮ ਇੱਕ ਵੱਡਾ ਗੰਭੀਰ ਰੂਪ ਧਾਰਨ ਕਰ ਲੈਂਦੀ ਆ ਤਾਂ ਲੋਕਾਂ ਨੂੰ ਉਦੋਂ ਜਾ ਕੇ ਸਮਝ ਲੱਗਦੀ ਆ। ਸਰ, ਇਹ ਜ਼ਰੂਰ ਅੱਜ ਸਾਡੇ ਤੁਸੀਂ ਵਿਊਅਰਸ ਨੂੰ ਦੱਸੋ ਕਿ ਕਿਹੜੇ ਉਹ ਸ਼ੁਰੂਆਤੀ ਲੱਛਣ ਵਾ ਜਿਨ੍ਹਾਂ ਦੇ ਨਾਲ ਪਤਾ ਲੱਗਦਾ ਕਿ ਬਾਡੀ ਦੇ ਵਿੱਚ ਬਾਡੀ ਜਿਹੜੀ ਆ ਉਹ ਇਨਬੈਲੈਂਸ ਹੋ ਰਹੀ ਹੈ?
ਸ਼ੁਰੂਆਤੀ ਲੱਛਣ ਤਾਂ ਆਮ ਤੌਰ ਤੇ ਸਭ ਤੋਂ ਪਹਿਲਾਂ ਜਿਹੜੇ ਲੋਕੀ ਨੋਟ ਕਰਦੇ ਆ, ਉਹ ਹੈ ਪੌੜੀਆਂ ਚੜ੍ਹਨ ਤੋਂ ਜਾਂ ਪੌੜੀਆਂ ਉਤਰਨ ਤੇ ਹਲਕੀ ਹਲਕੀ ਦਰਦ ਸ਼ੁਰੂ ਹੋ ਜਾਂਦੀ ਜੁਆਇੰਟਸ 'ਚ।
ਓਕੇ
ਔਰ ਜਦੋਂ ਉਹ ਜੁਆਇੰਟ ਦਰਦ ਸ਼ੁਰੂ ਹੋ ਜਾਂਦੀ ਹੈ, ਆਮ ਤੌਰ ਤੇ ਅ, ਜਿੰਨੇ ਪੇਸ਼ੈਂਟ ਹੈ ਜਾਂ ਜਿੰਨੇ ਵੀ ਲੋਕ ਹੈ, ਆਮ ਤੌਰ ਤੇ ਜਾ ਕੇ ਮੈਡੀਸਿਨ ਮੈਡੀਕਲ ਸਟੋਰ ਤੋਂ ਲੈ ਕੇ ਖਾ ਲੈਂਦੇ।
ਜੀ
ਉਹ ਚੀਜ਼ ਉਸ ਵੇਲੇ ਜ਼ਰੂਰ ਰੁਕ ਜਾਂਦੀ ਹੈ, ਪਰ ਉਹ ਬਿਮਾਰੀ ਚੱਲਦੀ ਰਹਿੰਦੀ ਹੈ ਪਿੱਛੇ।
ਹੂੰ ਹੂੰ
ਤੁਹਾਡੀ ਦਰਦ ਹਟ ਜਾਏਗੀ ਪਰ ਬਿਮਾਰੀ ਚੱਲਦੀ ਰਹੇਗੀ।
ਜੀ ਜੀ
ਸੋ ਉਸ ਵੇਲੇ ਇੱਕ ਸਪੈਸ਼ਲਿਸਟ ਨੂੰ ਦਿਖਾਉਣ ਨਾਲ ਬਹੁਤ ਪ੍ਰੋਪਰ ਔਰ ਇਮੀਡੀਏਟ ਰਿਲੀਫ ਮਿਲ ਸਕਦਾ ਹੈ, ਜਿਹੜਾ ਲੰਬੇ ਸਮੇਂ ਲਈ ਤੁਹਾਨੂੰ ਫਾਇਦਾ ਦੇ ਸਕਦਾ।
ਜੀ। ਸੋ ਗੱਲਬਾਤ ਗੱਲਬਾਤ ਲਈ ਧੰਨਵਾਦ। ਇਹ ਨੇ ਆਰਥੋ ਦੇ ਹੱਡੀਆਂ ਦੇ ਐਕਸਪਰਟ ਡਾਕਟਰ, ਜਿਹੜੇ ਡਡਵਾਂ ਰੋਡ ਧਾਰੀਵਾਲ ਤੇ ਜਦੋਂ ਅਸੀਂ ਥੋੜਾ ਜਿਹਾ ਅੱਗੇ ਆ ਜਾਂਦੇ ਆ, ਜਿਹਨੂੰ ਲਾਲਾ ਬਨਾਰਸੀ ਦਾਸ ਦਾ ਸ਼ੈਲਰ ਵੀ ਕਹਿ ਕੇ ਬੜਾ ਫੇਮਸ ਏਰੀਆ ਵਾ, ਔਰ ਕੋਹਲੀ ਹਸਪੀਟਲ ਜਿਹੜਾ ਵਾ, ਜਿਸ ਨੂੰ ਕਿ ਮੈਂ ਫੇਰ ਦੁਬਾਰਾ ਦੱਸ ਰਿਹਾ ਕਿ E M C hospital ਨੇ ਟੇਕ ਓਵਰ ਕਰ ਲਿਆ ਵਾ, ਜਿਨ੍ਹਾਂ ਦਾ ਮੁੱਖ ਅ, ਜਿਹੜਾ ਉਦੇਸ਼ ਹੈਗਾ ਵਾ ਉਹ ਜ਼ਰੂਰਤਮੰਦ ਲੋਕਾਂ ਤੱਕ ਇੱਕ ਚੰਗੀਆਂ ਸਿਹਤ ਅ, ਸੁਵਿਧਾਵਾਂ ਪਹੁੰਚਾਉਣਾ ਵਾ। ਸੋ ਡਾਕਟਰ ਸਾਹਿਬ ਦੇ ਨਾਲ ਜਿਹੜੀ ਅਸੀਂ ਗੱਲਬਾਤ ਕੀਤੀ ਆ, ਖਾਸ ਤੌਰ ਤੇ ਸਰਦੀ ਦੇ ਮੌਸਮ ਨੂੰ ਲੈ ਕੇ ਕਾਫੀ ਕੰਮ ਦੀਆਂ ਗੱਲਾਂ ਤੁਹਾਡੇ ਲਈ ਡਾਕਟਰ ਸਾਹਿਬ ਨੇ ਕੀਤੀਆਂ ਨੇ। ਸੋ ਆਸ ਕਰਦੇ ਹਾਂ ਕਿ ਅ, ਧਾਰੀਵਾਲ ਦਾ E M C Kohli hospital ਜਿਹੜਾ ਵਾ ਔਰ ਡਾਕਟਰ ਸਾਹਿਬ ਜਿਹੜਾ ਵਾ ਲਗਾਤਾਰ ਤੁਹਾਡੀਆਂ ਸੇਵਾਵਾਂ ਦੇ ਵਿੱਚ ਹਾਜ਼ਰ ਰਹਿਣਗੇ। ਅ, ਮੈਂ ਕੋਹਲੀ ਹਸਪੀਟਲ ਧਾਰੀਵਾਲ ਤੋਂ ਤੁਹਾਡਾ ਆਪਣਾ ਚੀਫ ਰਿਪੋਰਟਰ ਰਜੇਸ਼ ਪੰਡਤ, ਧੰਨਵਾਦ।